ਲੋਕ ਸਭਾ ਦੀਆਂ ਚੋਣਾਂ ਦੀ ਹਾਰ ਦੀ ਸਿੱਧੀ ਸਿੱਧੀ ਜੋ ਪਰਛਾਈ ਹੈ ਹੁਣ ਅਕਾਲੀ ਦਲ ਦੇ ਉੱਪਰ ਪੈਣੀ ਸ਼ੁਰੂ ਹੋਈ ਹੈ ਅਤੇ ਇਸ ਦਾ ਅਸਰ ਵੀ ਦਿਖਾਈ ਦੇਣ ਲੱਗਿਆ, ਕਿਉਂਕਿ ਇੱਕ ਵਾਰ ਫਿਰ ਤੋਂ ਸੁਖਬੀਰ ਬਾਦਲ ਦੇ ਪ੍ਰਧਾਨਗੀ ਤੋਂ ਅਸਤੀਫੇ ਦੀ ਮੰਗ ਉੱਠਣ ਲੱਗੀ ਹੈ। ਸੋ ਅਸਤੀਫਾ ਇੱਕ ਵਾਰ ਫਿਰ ਤੋਂ ਮੰਗਿਆ ਗਿਆ। ਉੱਥੇ ਨਾਲ ਹੀ ਨਾਲ ਇੱਕ ਖੁੱਲੀ ਚਿੱਠੀ ਲਿਖ ਕੇ ਅਕਾਲੀ ਦਲ ਦੇ ਸੀਨੀਅਰ ਆਗੂ ਦੇ ਵੱਲੋਂ ਜਿੱਥੇ ਅਸਤੀਫੇ ਦੀ ਗੱਲ ਕੀਤੀ ਹੈ, ਉੱਥੇ ਨਾਲ ਹੀ ਨਾਲ ਪਾਰਟੀ ਦੇ ਹਿੱਤਾਂ ਨੂੰ ਅੱਗੇ ਰੱਖਦੇ ਹੋਏ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਕੁਝ ਸੁਝਾਅ ਵੀ ਦਿੱਤੇ ਨੇ। ਇੱਕ ਖੁੱਲਾ ਖਤ ਹੈ ਜਿਹੜਾ ਉਹ ਸੁਖਬੀਰ ਬਾਦਲ ਨੂੰ ਲਿਖਿਆ ਗਿਆ ਹੈ। ਦੱਸ ਦਈਏ, ਗੱਲ ਕਰ ਰਹੇ ਹਾਂ shiromani akali dal ਦੇ ਸੀਨੀਅਰ ਆਗੂ, ਸਿਆਸੀ ਸਕੱਤਰ ਤੇ ਸਪੋਕਸਪਰਸਨ ਚਰਨਜੀਤ ਬਰਾੜ ਦੀ, ਜਿਨ੍ਹਾਂ ਦੇ ਵੱਲੋਂ ਹੁਣ ਪਾਰਟੀ ਪ੍ਰਧਾਨ ਬਦਲਣ ਦੀ ਗੱਲ ਕੀਤੀ ਗਈ ਹੈ ਅਤੇ ਉਹਨਾਂ ਦੇ ਵੱਲੋਂ ਇੱਕ ਖੁੱਲਾ ਖਤ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੂੰ ਲਿਖਿਆ ਗਿਆ, ਜਿਸ ਦੇ ਵਿੱਚ ਉਹ ਕੁਝ ਸੁਝਾਅ ਦਿੰਦੇ ਹੋਏ ਨਜ਼ਰ ਆਏ ਨੇ, ਜਿਸ ਦੇ ਨਾਲ ਪਾਰਟੀ ਦੇ ਹਿੱਤ ਅੱਗੇ ਰੱਖੇ ਗਏ ਨੇ ਅਤੇ ਉਹਨਾਂ ਨੇ ਦੱਸਿਆ ਕਿ ਇਹ ਸੁਝਾਅ ਦੇ ਉੱਪਰ ਜੇਕਰ ਪਾਰਟੀ ਦੇ ਪ੍ਰਧਾਨ, ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੱਲਦੇ ਨੇ ਤਾਂ ਪਾਰਟੀ ਇੱਕ ਮਹੀਨੇ ਦੇ ਵਿੱਚ ਵਿੱਚ ਆਪਣੀ ਲੀਹ ਦੇ ਉੱਪਰ ਪਲਟ ਆਵੇਗੀ ਅਤੇ ਪਾਰਟੀ ਦਾ ਉਥਾਨ ਸ਼ੁਰੂ ਹੋ ਜਾਏਗਾ। ਦੱਸ ਦਈਏ ਕਿ ਉਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ ਹੈ ਕਿ ਜੋ ਮੈਂ ਲਿਖ ਰਿਹਾ ਹੋ ਸਕਦਾ ਤੁਹਾਨੂੰ ਚੰਗਾ ਨਾ ਲੱਗੇ। ਇਹ ਸੁਖਬੀਰ ਸਿੰਘ ਬਾਦਲ ਨੂੰ ਲਿਖੇ ਹੋਈ ਚਿੱਠੀ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ, ਪਰ ਪਾਰਟੀ ਦੇ ਵਡੇਰੇ ਹਿੱਤਾਂ ਲਈ ਤੁਹਾਨੂੰ ਸੁਝਾਅ ਦੇ ਰਿਹਾ ਹਾਂ। ਬੇਨਤੀ ਹੈ ਕਿ ਤੁਸੀਂ ਪਾਰਟੀ ਪ੍ਰਧਾਨ ਬਣੇ ਰਹੋ, ਪਰ ਕਿਰਪਾ ਕਰਕੇ ਪਾਰਟੀ ਦੇ ਵਡੇਰੇ ਹਿੱਤਾਂ ਲਈ ਇੱਕ ਪੰਚ ਪ੍ਰਧਾਨੀ ਬਣਾ ਦਿਓ, ਜਿਸ ਵਿੱਚ Sardar Balwinder Singh Bhundar convener, advocate Harjinder Singh Dhami member, Biba Harsimrat Kaur Badal member, professor Prem Singh Chandumajra member, Sardar Gulzar Singh Ranike ਪ੍ਰਧਾਨ SC wing member, Sardar Hira Singh Gabria ਪ੍ਰਧਾਨ BC wing member, Shri NK Sharma ਪ੍ਰਧਾਨ ਟ੍ਰੇਡ ਤੇ ਇੰਡਸਟਰੀ ਵਿੰਗ ਮੈਂਬਰ ਅਤੇ ਮੈਨੂੰ ਉਸ ਮੈਂਬਰ ਵਿੱਚ ਸਕੱਤਰ ਬਿਨਾਂ ਵੋਟ ਦੇ ਅਧਿਕਾਰ ਤੋਂ ਬਣਾ ਸਕਦੇ ਹੋ। ਕੋਰ ਕਮੇਟੀ ਦੀ ਸਲਾਹ ਨਾਲ ਕਨਵੀਨਰ ਜਾਂ ਮੈਂਬਰ ਕੋਈ ਹੋਰ ਵੀ ਹੋ ਸਕਦੇ ਹਨ। ਸੋ ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਇਹ ਐਲਾਨ ਕਰੋ ਕਿ ਇੱਕ ਪ੍ਰੈਜ਼ੀਡੀਅਮ 14 ਦਸੰਬਰ 2000 ਤੱਕ ਹੈ। ਇਹ ਪੰਚ ਪ੍ਰਧਾਨੀ ਜਿਹੜੀ ਬਣਾਈ ਜਾਏਗੀ 14 ਦਸੰਬਰ 2024 ਤੱਕ ਬਣਾਈ ਜਾਏਗੀ ਅਤੇ ਉਦੋਂ ਤੱਕ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਜਾਵੇ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਇਹ ਪ੍ਰੈਜ਼ੀਡੀਅਮ 14 ਦਸੰਬਰ 2024 ਤੱਕ ਹੈ, ਜਦੋਂ ਤੱਕ ਨਵੀਂ ਭਰਤੀ ਹੋ ਕੇ ਨਵੇਂ ਡੈਲੀਗੇਟਾਂ ਰਾਹੀਂ ਨਵੇਂ ਪ੍ਰਧਾਨ ਦੀ ਚੋਣ ਨਾ ਹੋ ਜਾਵੇ, ਉਸ ਸਮੇਂ ਤੱਕ ਪਾਰਟੀ ਦੇ ਸਾਰੇ ਫੈਸਲੇ ਉਪਰੋਕਤ ਜਾਂ ਜਿਹੜੀ ਵੀ ਪ੍ਰੈਜ਼ੀਡੀਅਮ ਬਣੇ ਉਹ ਕਰੇਗੀ, ਜਿਸ ਵਿੱਚ ਆਉਣ ਵਾਲੇ ਬਾਈ ਇਲੈਕਸ਼ਨ ਲੜਨਾ, ਐਸਜੀਪੀ ਦੀਆਂ ਵੋਟਾਂ ਬਣਾਉਣਾ ਤੇ ਜੇਕਰ ਜਨਰਲ ਇਲੈਕਸ਼ਨ ਆਉਂਦੀ ਹੈ ਤਾਂ ਉਹ ਲੜਾਉਣੀ। ਜੇਕਰ ਜਨਰਲ ਚੋਣਾਂ ਰਾਹੀਂ ਚੋਣਾਂ ਨਹੀਂ ਆਉਂਦੀਆਂ ਤਾਂ ਨਵੰਬਰ ਵਿੱਚ SGPC ਮੈਂਬਰਾਂ ਤੋਂ SGPC ਪ੍ਰਧਾਨ ਤੇ ਅੰਤਰਿਮ ਕਮੇਟੀ ਦੀ ਚੋਣ ਕਰਾਉਣੀ, ਪਾਰਟੀ ਦੀ ਭਰਤੀ ਆਦਿ ਸਾਰੇ ਸਿਆਸੀ ਕੰਮ ਪ੍ਰੈਜ਼ੀਡੀਅਮ ਦੇਖੇਗੀ। ਤੁਸੀਂ ਕਹੋ ਕਿ ਮੈਨੂੰ ਜਿੱਥੇ ਪਾਰਟੀ ਹੁਕਮ ਕਰੇਗੀ ਮੈਂ ਪਹਿਰਾ ਦੇਵਾਂਗਾ। ਇਹ ਚਿੱਠੀ ਦੇ ਵਿੱਚ ਬੜੀਆਂ ਅਹਿਮ ਗੱਲਾਂ ਕਰਦੇ ਹੋਏ ਨਜ਼ਰ ਆਏ ਨੇ charanjit singh brar, ਤੇ ਉਹਨਾਂ ਨੇ ਅੰਤ ਵਿੱਚ ਇਹ ਵੀ ਕਿਹਾਗਾ ਵੀ ਤੁਸੀਂ ਵੀ ਜੋ ਉਪਰੋਕਤ ਕੰਮ ਨੇ ਉਹ ਪ੍ਰੈਜ਼ੀਡੀਅਮ ਕਰੇਗੀ, ਤੇ ਨਾਲ ਤੁਸੀਂ ਪ੍ਰੈਜ਼ੀਡੀਅਮ ਨੂੰ ਇਹ ਕਹੋ ਕਿ ਤੁਸੀਂ ਜਿੱਥੇ ਮੇਰੀ ਡਿਊਟੀ ਲਾਓਗੇ ਮੈਂ ਉੱਥੇ ਕੰਮ ਕਰਾਂਗਾ। ਤੇ ਦੂਸਰਾ ਉਹਨਾਂ ਕਿਹਾ ਕਿ ਜੋ ਅਸੀਂ ਮਾਫੀ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਸ਼੍ਰੀ ਅਖੰਡ ਪਾਠ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਹੋ ਕੇ ਮੰਗ ਚੁੱਕੇ ਹਾਂ, ਮੈਂ ਉਸ ਸਮੇਂ 14 ਦਸੰਬਰ ਦੇ ਮੌਕੇ ਵੀ ਮਾਫੀ ਮੰਗਣ ਤੋਂ ਪਹਿਲਾਂ ਵੀ ਤੁਹਾਨੂੰ ਜ਼ੁਬਾਨੀ ਤੇ ਲਿਖਤੀ ਵੀ ਬੇਨਤੀ ਕੀਤੀ ਸੀ ਕਿ ਮਾਫੀ ਵਿਧੀ ਵਿਧਾਨ ਮੁਤਾਬਕ ਨਹੀਂ ਹੋਈ। ਸੋ ਜੋ ਇਹ ਹੁਣ ਜ਼ੁਬਾਨੀ ਤੇ ਲਿਖਤੀ ਜਿਹੜੀ ਮਾਫੀ ਹੈ ਉਹਨੂੰ ਆਪਾਂ ਵਿਧੀ ਵਿਧਾਨ ਦੇ ਨਾਲ ਦੁਬਾਰੋਂ ਮੰਗ ਲਈਏ। ਜੋ ਸਜ਼ਾ ਸ਼੍ਰੀ ਅਕਾਲ ਤਖਤ ਲਾਵੇ ਉਹ ਨਿਮਾਣੇ ਸਿੱਖ ਤਰ੍ਹਾਂ ਭੁਗਤੀਏ, ਪਰਮਾਤਮਾ ਭਲੀ ਕਰੇਗਾ। ਪਰ ਬਾਕੀ ਸਲਾਹਾਂ ਨੂੰ ਅਕਸਰ ਦਰਕਿਨਾਰ ਕਰ ਦਿੱਤਾ ਜਾਂਦਾ ਹੈ। ਠੀਕ ਉਸੇ ਤਰ੍ਹਾਂ ਇਹ ਸਲਾਹ ਵੀ ਮੇਰੀ ਉਸ ਸਮੇਂ ਨਹੀਂ ਮੰਨੀ ਗਈ ਸੀ। ਸੋ ਇੱਕ ਵਾਰ ਫਿਰ ਤੋਂ ਮਾਫੀ ਦੇ ਉੱਪਰ ਘੇਰਦੇ ਹੋਏ ਨਜ਼ਰ ਆਏ ਨੇ, ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜੋ ਅਸੀਂ ਅਕਾਲ ਤਖਤ ਤੋਂ ਮਾਫੀ ਮੰਗੀ ਸੀ ਉਹ ਵਿਧੀ ਵਿਧਾਨਾਂ ਦੇ ਮੁਤਾਬਕ ਨਹੀਂ ਸੀ। ਇੱਕ ਵਾਰ ਫਿਰ ਤੋਂ ਮਾਫੀ ਮੰਗ ਲਈ ਜਾਈਏ ਵਿਧੀ ਵਿਧਾਨਾਂ ਦੇ ਅਨੁਸਾਰ, ਤੇ ਸਾਨੂੰ ਅਕਾਲ ਤਖਤ ਜਿਹੜੀ ਵੀ ਸਜ਼ਾ ਲਾਏਗਾ ਉਸ ਨੂੰ ਸਿਰ ਮੱਥੇ ਮੰਨੀਏ ਇੱਕ ਨਿਮਾਣੇ ਸਿੱਖ ਵਾਂਗ। ਸੋ ਇਸ ਤਰ੍ਹਾਂ ਪਰਮਾਤਮਾ ਭਲਾ ਕਰੇਗਾ। ਪਰ ਪ੍ਰਧਾਨ ਜੀ ਹੁਣ ਵੀ ਗੱਲ ਉੱਥੇ ਹੀ ਖੜੀ ਹੈ, ਸਾਡੇ ਨਾਲ ਪਰਮਾਤਮਾ ਰੁੱਸਿਆ ਹੋਇਆ ਹੈ ਤੇ ਇੰਨਾ ਮਾੜਾ ਹਾਲ ਹੋ ਰਿਹਾ ਹੈ। ਬੀਬਾ ਹਰਸਿਮਰਤ ਕੌਰ ਜੀ ਬਾਦਲ ਜਿੱਤੇ ਕਿਉਂਕਿ ਮਿਹਨਤ ਕਰਨ ਦੇ ਨਾਲ ਨਾਲ ਉਹ ਡੇਰੇ ਦੀ ਮਾਫੀ ਕਰਵਾਉਣ ਦੇ ਭਾਗੀਦਾਰ ਨਹੀਂ ਸਨ। ਸੋ ਇੱਕ ਪੁਰਾਣੀ ਗੱਲ ਦੇ ਉੱਪਰ ਡੇਰੇ ਨੂੰ ਮਾਫੀ ਦਿਵਾਉਣ ਦੇ ਮਾਮਲੇ ਦੇ ਉੱਪਰ ਵੀ ਇੱਕ ਸਲਾਹ ਦਿੰਦੇ ਹੋਏ ਨਜ਼ਰ ਆਏ ਨੇ charanjit singh brar. ਜੇਕਰ ਪੰਚ ਪ੍ਰਧਾਨੀ ਨਹੀਂ ਬਣਾਉਣੀ ਚਾਹੁੰਦੇ ਤਾਂ ਮੇਰੀ ਬੇਨਤੀ ਹੈ ਕਿ ਲਿਖਤੀ ਮਾਫੀ ਜ਼ਰੂਰ ਮੰਗ ਲਈਏ। ਤੀਸਰਾ ਸੁਝਾਅ ਹੈ, ਪਾਰਟੀ ਇੱਕ ਮਹੀਨੇ ਵਿੱਚ ਮੁੜ ਖੜੀ ਹੋ ਸਕਦੀ ਹੈ, ਪਰ ਸ਼ਰਤ ਇਹ ਹੈ ਮਾਫੀ ਦੇ ਨਾਲ ਨਾਲ ਮੇਰੀ ਸਲਾਹ ਮੁਤਾਬਕ ਇੱਕ ਮਹੀਨਾ ਚੱਲ ਕੇ ਦੇਖ ਲਓ। ਜਿੱਥੇ ਪਿਛਲੇ 3 ਸਾਲਾਂ ਤੋਂ ਆਪਣੇ ਨਿੱਜੀ ਮੁਫਾਦ ਪਾਲਣ ਵਾਲੇ ਬਦਨਾਮ ਸਿਆਸੀ ਸਲਾਹਕਾਰ ਤੇ ਨਿੱਜੀ ਤੌਰ ਤੇ ਤੰਗਦਿਲ ਇਨਸਾਨ ਅਫਸਰਾਂ ਤੇ ਤਨਖਾਹਦਾਰਾਂ ਦੀ ਸਲਾਹ ਨਾਲ ਚੱਲ ਕੇ ਦੇਖ ਲਿਆ ਏ, ਉੱਥੇ ਹੁਣ ਇੱਕ ਮਹੀਨਾ ਲੋਕਾਂ ਦੀ ਇੱਛਾ ਮੁਤਾਬਕ ਸਖਤ ਫੈਸਲੇ ਲੈ ਕੇ ਦੇਖੋ। ਪਾਰਟੀ ਵੀ ਚੜ੍ਹਦੀ ਕਲਾ ਵਿੱਚ ਰਹੇਗੀ, ਪਾਰਟੀ ਪ੍ਰਧਾਨ ਵੀ ਰਹੋਗੇ, ਮੁੱਖ ਮੰਤਰੀ ਵੀ ਬਣੋਗੇ, ਕਿਉਂਕਿ ਪਾਰਟੀ ਪੰਥ ਪ੍ਰਤੀ ਜਜ਼ਬੇ ਵਾਲੇ ਵਰਕਰਾਂ ਨਾਲ ਚੱਲਦੀ ਹੈ, ਨਾ ਕਿ ਵੱਡੇ ਪੈਕੇਜ ਦੇਣ ਵਾਲੇ ਸਲਾਹਕਾਰਾਂ ਦੇ ਨਾਲ। ਜੇਕਰ ਮੇਰੀ ਇਹ ਗੱਲ ਚੰਗੀ ਨਾ ਲੱਗੀ ਤਾਂ ਨਿਮਰਤਾ ਸਹਿਤ ਮਾਫੀ ਚਾਹੁੰਦਾ। ਇਹ ਉਹ ਖੁੱਲੀ ਚਿੱਠੀ ਹੈ ਜਿਹੜੀ ਕਿ ਹੁਣ ਸਿਆਸੀ ਸਕੱਤਰ, ਸਪੋਕਸਪਰਸਨ ਪਾਰਟੀ ਦੇ ਤੇ ਮਾਫ ਕਰਨਾ, ਅਕਾਲੀ ਦਲ ਦੇ ਸੀਨੀਅਰ ਲੀਡਰ charanjit singh brar ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਲਿਖੀ ਗਈ ਹੈ ਤੇ ਜਿੱਥੇ ਉਸ ਦੇ ਵਿੱਚ ਇੱਕ ਵਾਰ ਫਿਰ ਤੋਂ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਨਵੇਂ ਸੁਝਾਅ ਪਾਰਟੀ ਦੇ ਉਥਾਨ ਦੇ ਲਈ, ਪਾਰਟੀ ਦੇ ਹਿੱਤਾਂ ਲਈ ਦਿੰਦੇ ਨਜ਼ਰ ਆ ਰਹੇ ਨੇ। ਉੱਥੇ ਨਾਲ ਹੀ ਨਾਲ ਮਾਫੀ, ਡੇਰੇ ਨੂੰ ਮਾਫੀ ਦੇ ਉੱਪਰ ਵੀ ਫਿਰ ਤੋਂ ਮੁੜ ਅਕਾਲ ਤਖਤ ਤੋਂ ਮਾਫੀ ਮੰਗਣ ਦੀ ਗੱਲ ਕਰਦੇ ਨੇ, ਕਿਉਂਕਿ ਉਹ ਉਹਨਾਂ ਦੀ ਸਮਝ ਮੁਤਾਬਕ ਜੋ ਮਾਫੀ ਪਹਿਲਾਂ ਮੰਗੀ ਗਈ ਸੀ ਉਹ ਵਿਧੀ ਵਿਧਾਨਾਂ ਦੇ ਮੁਤਾਬਕ ਨਹੀਂ ਸੀ। ਅਕਾਲ ਤਖਤ ਦੇ ਵਿਧੀ ਵਿਧਾਨਾਂ ਦੇ ਅਨੁਸਾਰ ਇੱਕ ਵਾਰ ਫਿਰ ਤੋਂ ਪਾਰਟੀ ਮਾਫੀ ਮੰਗੇ, ਪ੍ਰਧਾਨ ਸਾਹਿਬ ਮਾਫੀ ਮੰਗਣ ਜਾਂ ਰਲ ਕੇ ਮਾਫੀ ਮੰਗੀਏ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਤੀਸਰਾ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬੀਬਾ ਹਰਸਿਮਰਤ ਬਾਦਲ ਇਸ ਕਰਕੇ ਜਿੱਤੇ ਨੇ ਕਿਉਂਕਿ ਉਹ ਡੇਰੇ ਨੂੰ ਮਾਫੀ ਵਾਲੇ ਮਾਮਲੇ ਦੇ ਵਿੱਚ ਸ਼ਾਮਿਲ ਨਹੀਂ ਸੀ, ਅਸਾਂ ਕਿਉਂਕਿ ਉਹ ਡੇਰੇ ਦੀ ਮਾਫੀ ਦੇ ਭਾਗੀਦਾਰ ਨਹੀਂ ਸੀ, ਇਹ ਗੱਲ ਕਹਿੰਦੇ ਹੋਏ ਨਜ਼ਰ ਆਏ ਨੇ। ਸੋ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਦਬਾਅ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸੇ ਦਰਮਿਆਨ ਕੋਰ ਕਮੇਟੀ ਦੀ ਮੀਟਿੰਗ ਵੀ ਚੰਡੀਗੜ੍ਹ ਦੇ ਵਿੱਚ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਲੇਕਿਨ ਕੋਰ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਉਹਨਾਂ ਨੇ ਸਿਰਫ ਔਰ ਸਿਰਫ ਇਹ ਇਸ਼ਾਰਾ ਕੀਤਾ ਹੈ ਕਿ ਪਾਰਟੀ ਆਉਣ ਵਾਲੀਆਂ ਚੋਣਾਂ ਦੇ ਸੰਬੰਧ ਦੇ ਵਿੱਚ ਅਤੇ ਪਾਰਟੀ ਨੂੰ ਉੱਪਰ ਚੱਕਣ ਦੇ ਲਈ ਕਿਹੜੇ ਹੀਲੇ ਵਸੀਲੇ ਕੀਤੇ ਜਾ ਸਕਦੇ ਨੇ, ਉਸ ਸੰਬੰਧੀ ਚਰਚਾ ਕਰਨ ਦੇ ਲਈ ਇਹ ਕੋਰ ਕਮੇਟੀ ਸੱਦੀ ਗਈ ਹੈ। ਲੇਕਿਨ ਦੱਸ ਦਈਏ ਕਿ ਚੋਣ ਨਤੀਜਿਆਂ ਤੋਂ ਬਾਅਦ ਲਗਾਤਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨਿਸ਼ਾਨੇ ਦੇ ਉੱਪਰ ਹੈ। ਲਗਾਤਾਰ ਪਾਰਟੀ ਦੇ ਵਿੱਚ ਵਿਦਰੋਹ ਹੁੰਦਾ ਨਜ਼ਰ ਆ ਰਿਹਾ ਹੈ। ਜੇਕਰ ਹੁਣ charanjit singh brar ਦੀ ਚਿੱਠੀ ਨੂੰ ਛੱਡ ਦਈਏ ਤਾਂ ਇਸ ਤੋਂ ਪਹਿਲਾਂ ਚੋਣ ਨਤੀਜਿਆਂ ਤੋਂ ਬਾਅਦ sukhdev singh dhindsa, ਜਿਹੜੇ ਕਿ ਅਕਾਲੀ ਦਲ ਦੇ ਸਰਪ੍ਰਸਤ ਨੇ, ਉਹਨਾਂ ਨੇ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਚੋਣਾਂ ਦੇ ਵਿੱਚ ਹੋਈ ਪਾਰਟੀ ਦੀ ਹਾਰ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾਇਆ ਸੀ। ਉਹ ਵੀ ਪ੍ਰਧਾਨ ਦੇ ਅਸਤੀਫੇ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਸੀ। ਤਿੱਖੇ ਨਿਸ਼ਾਨਿਆਂ ਦੇ ਨਾਲ sukhdev singh dhindsa ਘੇਰਦੇ ਹੋਏ ਨਜ਼ਰ ਆਏ ਸੀ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਨਾਂ ਨੇ ਸਿੱਧਾ ਕਿਹਾ ਸੀ ਕਿ ਇਹ ਪਾਰਟੀ ਦਾ ਜੋ ਹਸ਼ਰ ਹੋਇਆ ਹੈ, ਦੱਸ ਦਈਏ ਕਿ 13 ਸੀਟਾਂ ਦੇ ਉੱਪਰ ਲੜਨ ਵਾਲੀ ਪਾਰਟੀ ਸਿਰਫ ਔਰ ਸਿਰਫ ਇੱਕ ਸੀਟ ਜਿੱਤ ਚੁੱਕੀ ਹੈ, ਜਦੋਂ ਕਿ ਉਸ ਨੂੰ 10 ਸੀਟਾਂ ਦੇ ਉੱਪਰ ਨਮੋਸ਼ੀ ਭਰੀ ਹਾਰ ਦੇ ਨਾਲ ਨਾਲ ਆਪਣੀ ਜ਼ਮਾਨਤ ਤੱਕ ਗਵਾਉਣੀ ਪਈ ਸੀ। ਇਸ ਤੋਂ ਬਾਅਦ ਤਿੱਖਾ ਨਿਸ਼ਾਨਾ sukhdev singh dhindsa ਦੇ ਵੱਲੋਂ ਜਿਹੜਾ ਸਿੱਧਾ ਸਾਧਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਤੇ ਉਧਰ ਗੱਲ ਕਰੀਏ ਸੀਨੀਅਰ ਲੀਡਰ ਮਨਪ੍ਰੀਤ ਇਆਲੀ ਦੀ, ਉਹਨਾਂ ਦੇ ਵੱਲੋਂ ਵੀ ਇੱਕ ਤਿੱਖਾ ਬਿਆਨ ਆਇਆ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਤੱਕ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਹੁੰਦੀਆਂ, ਉਹ ਪਾਰਟੀ ਦੀਆਂ ਗਤੀਵਿਧੀਆਂ ਤੋਂ ਦੂਰ ਰਹਿਣਗੇ, ਉਹ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨਹੀਂ ਹੋਣੇ। ਦੱਸ ਦਈਏ ਕਿ ਜੋ ਚਰਚਾਵਾਂ ਨੇ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲੈ ਕੇ, ਉਸ ਦੇ ਵਿੱਚ ਵੀ ਮੰਥਨ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ, ਕਮੇਟੀ ਦੀਆਂ ਸਿਫਾਰਸ਼ਾਂ ਦੇ ਵਿੱਚ ਇਹ ਸੀ ਕਿ ਤੁਰੰਤ ਪਾਰਟੀ ਦਾ ਪ੍ਰਧਾਨ ਬਦਲ ਦੇਣਾ ਚਾਹੀਦਾ ਹੈ। ਸੋ ਹੁਣ ਜਿੱਥੇ ਇੱਕ ਪਾਸੇ ਮਨਪ੍ਰੀਤ ਇਆਲੀ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਦੀ ਗੱਲ ਕਰਦੇ ਨੇ, ਉੱਥੇ ਹੀ sukhdev singh dhindsa ਜ਼ਿੰਮੇਵਾਰ ਠਹਿਰਾ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ। ਤੇ ਇੱਕ ਵਾਰ ਫਿਰ ਤੋਂ ਜੋ ਹੁਣ ਕੋਰ ਕਮੇਟੀ ਦੀ ਮੀਟਿੰਗ ਦੇ ਦਰਮਿਆਨ ਇੱਕ ਚਿੱਠੀ, ਖੁੱਲ੍ਹੀ ਚਿੱਠੀ ਸੀਨੀਅਰ ਲੀਡਰ charanjit singh brar ਦੇ ਵੱਲੋਂ ਲਿਖ ਦਿੱਤੀ ਗਈ ਹੈ ਸਿੱਧੀ ਪ੍ਰਧਾਨ ਸਾਹਿਬ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਜਿਸ ਦੇ ਵਿੱਚ ਉਹ ਪ੍ਰਧਾਨ ਬਦਲਣ ਦੀ ਮੰਗ ਦੇ ਨਾਲ ਨਾਲ ਇਹ ਵੀ ਕਹਿ ਰਹੇ ਨੇ ਕਿ ਦਸੰਬਰ ਤੱਕ, ਜਦੋਂ ਤੱਕ ਨਵੇਂ ਪ੍ਰਧਾਨ ਦੀ ਚੋਣ ਨਹੀਂ ਹੁੰਦੀ, ਪੰਚ ਪ੍ਰਧਾਨੀ ਬਣਾ ਕੇ ਪਾਰਟੀ ਦੀ ਕਮਾਂਡ ਹੈ ਜਿਹੜੀ ਉਹ ਪੰਚ ਪ੍ਰਧਾਨੀ ਨੂੰ ਸੌਂਪ ਦਿੱਤੀ ਜਾਵੇ। ਸੋ ਹੁਣ ਇਸ ਲੈਟਰ ਤੋਂ ਬਾਅਦ, ਕਿਉਂਕਿ ਉਧਰ ਮੀਟਿੰਗ ਵੀ ਹੋ ਰਹੀ ਹੈ ਕੋਰ ਕਮੇਟੀ ਦੀ, ਕਿਸ ਤਰ੍ਹਾਂ ਦਾ ਫੈਸਲਾ ਸੁਖਬੀਰ ਸਿੰਘ ਬਾਦਲ ਲੈਣਗੇ ਕਿ ਹੁਣ ਚਰਨਜੀਤ ਬਰਾੜ ਦੀਆਂ ਜਿਹੜੀਆਂ ਸੁਝਾਅ ਨੇ ਪੰਚ ਪ੍ਰਧਾਨੀ ਦੇ, ਉਹਨਾਂ ਦੇ ਉੱਪਰ ਪਾਰਟੀ ਅਮਲ ਕਰੇਗੀ, ਸੁਖਬੀਰ ਸਿੰਘ ਬਾਦਲ ਅਮਲ ਕਰਨਗੇ ਜਾਂ ਫਿਰ ਨਹੀਂ? ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਹਲਚਲ ਹੋਈ ਹੈ, ਵੱਡਾ ਭੁਚਾਲ ਪ੍ਰਧਾਨਗੀ ਨੂੰ ਲੈ ਕੇ ਆਇਆ, ਇਸ ਦੇ ਨਾਲ ਕਿਵੇਂ ਨਜਿੱਠਣਗੇ ਸੁਖਬੀਰ ਸਿੰਘ ਬਾਦਲ? ਕੀ ਦੇਣਗੇ ਅਸਤੀਫਾ ਜਾਂ ਫਿਰ ਪਾਰਟੀ ਦੇ ਪ੍ਰਧਾਨ ਬਣੇ ਰਹਿਣਗੇ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।